ਸੋ ਆਹ ਉਹ ਬੰਦੂਕਾਂ ਨਹੀਂ ਗੀਆਂ ਜਿਹੜੀਆਂ ਚਲਦੀਆਂ ਠਾ ਠਾ ਠਾ। ਇਹ ਹੈ ਜੀ ਤੁਹਾਡੇ ਵੈਕਿਊਮ ਕਲੀਨਰ, ਦੁਨੀਆ ਦੇ ਸਭ ਤੋਂ ਛੋਟੇ ਵੈਕਿਊਮ ਕਲੀਨਰ, ਜਿਹਦਾ ਕਿ ਰੇਟ ਬਾਜ਼ਾਰ 'ਚ ਪੰਦਰਾਂ ਸੌ, ਸੋਲਾਂ ਸੌ, ਅਸੀਂ ਦਿਆਂਗੇ ਸਿਰਫ ਤੇ ਸਿਰਫ ਸਾਢੇ ਅੱਠ ਸੌ ਰੁਪਏ ਦੇ ਵਿੱਚ। ਇਹਦੇ ਨਾਲ ਨਾਲ ਆ ਗਈ ਜੀ ਇਲੈਕਟ੍ਰੋਨਿਕ ਕੈਟਲ। ਲੋਕੀ ਕਹਿੰਦੇ ਸੀ ਕਿ ਡੇਢ ਲੀਟਰ ਵਾਲੀ ਨਹੀਂ ਚਾਹੀਦੀ ਆਪਾਂ ਨੂੰ, ਇੱਕ ਪੁਆਇੰਟ ਅੱਠ ਵਾਲੀ ਵੱਡੀ ਚਾਹੀਦੀ ਹੈ, ਨਾਲੇ ਸਟੇਨਲੈਸ ਸਟੀਲ ਵਾਲੀ ਚਾਹੀਦੀ ਹੈ। ਇਹ ਵੀ ਦੇ ਦਾਂਗੇ ਆਪਾਂ ਸਿਰਫ ਤੇ ਸਿਰਫ ਸਾਢੇ ਚਾਰ ਸੌ ਰੁਪਏ ਦੇ ਵਿੱਚ। ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਜੀ ਦੋ ਬਰਨਰ ਚੁੱਲ੍ਹਾ। ਇਹ ਆ ਜਾਏਗਾ ਜੀ ਪੀਜਨ ਦਾ, ਇਹ ਤੁਹਾਨੂੰ ਦੇ ਦਾਂਗੇ ਸਿਰਫ ਤੇ ਸਿਰਫ ਨੌ ਸੌ ਰੁਪਏ ਦੇ ਵਿੱਚ। ਉਸ ਤੋਂ ਬਾਅਦ ਆ ਗਈ ਜੀ ਪ੍ਰੈਸ, ਹੈਵੀ ਪ੍ਰੈਸ ਜਿਹੜੇ ਕਹਿੰਦੇ ਸੀਗੇ, ਜਿਹੜੇ ਕਿ ਕਹਿੰਦੇ ਜੀ ਕੋਟ ਪੈਂਟ ਵੀ ਘਰੇ ਪ੍ਰੈਸ ਕਰਨੇ ਆ, ਸਾਢੇ ਸੱਤ ਸੌ ਰੁਪਏ ਦੀ ਇੱਕ ਸਾਲ ਦੀ ਵਾਰੰਟੀ ਦੇ ਨਾਲ। ਉਸ ਤੋਂ ਬਾਅਦ ਆ ਗਿਆ ਜੀ ਇਲੈਕਟ੍ਰੋਨਿਕ ਚੌਪਰ, ਇਹ ਦੇ ਦਾਂਗੇ ਸਿਰਫ ਸਾਢੇ ਅੱਠ ਸੌ ਰੁਪਏ ਦੇ ਵਿੱਚ ਇੱਕ ਸਾਲ ਦੀ ਗਾਰੰਟੀ ਦੇ ਨਾਲ। ਉਸ ਤੋਂ ਬਾਅਦ ਆ ਗਿਆ ਜੀ ਜੂਸਰ, ਸਿਰਫ ਬਾਰਾਂ ਸੌ ਰੁਪਏ 'ਚ ਇੱਕ ਸਾਲ ਦੀ ਗਾਰੰਟੀ ਦੇ ਨਾਲ। ਫਿਰ ਆ ਗਿਆ ਜੀ ਸਮੂਦੀ ਵਗੈਰਾ ਬਣਾਉਣ ਵਾਸਤੇ ਚੌਪਰ, ਜਿਹਨੂੰ ਆਪਾਂ ਗ੍ਰਾਈਂਡਰ ਵੀ ਕਹਿ ਲੈਂਦੇ ਆ, ਇਹ ਦੇ ਦਾਂਗੇ ਗਿਆਰਾਂ ਸੌ ਰੁਪਏ 'ਚ ਇੱਕ ਸਾਲ ਦੀ ਵਾਰੰਟੀ ਦੇ ਨਾਲ। ਇਹ ਸਾਰਾ ਸਮਾਨ ਲੈਣ ਵਾਸਤੇ ਆਣਾ ਕਿੱਥੇ ਪੈਣਾ? ਬਤਰਾ ਐਂਟਰਪ੍ਰਾਈਜ਼ਸ ਜਲੰਧਰ। ਐਡਰੈਸ ਤੇ ਮੋਬਾਈਲ ਨੰਬਰ ਥੱਲੇ ਹੈ ਜੀ। ਸਟਾਕ ਰੋਜ਼ ਨਵਾਂ ਆਂਦਾ ਹੈ ਜੀ। ਇਹ ਨਾ ਕਿਹਾ ਕਰੋ ਜੀ ਭਾਜੀ ਪਿਛਲੀ ਵੀਡੀਓ 'ਚ ਦੇਖਿਆ ਸੀਗਾ, ਉਹ ਸਮਾਨ ਚਾਹੀਦਾ। ਜਿਸ ਦਿਨ ਵੀਡੀਓ ਦੇਖੋ ਉਸ ਦਿਨ ਪਹੁੰਚੋ ਬਤਰਾ ਐਂਟਰਪ੍ਰਾਈਜ਼ਸ ਜਲੰਧਰ।